ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਰਾਜੇ ਕਿ Master Classes plate Punjab platform ਤੇ ਜਿਹੜਾ ਬਿਲਕੁਲ ਫ੍ਰੀ ਦੇ ਵਿੱਚ ਤਿਆਰੀ ਕਰਵਾਈ ਜਾ ਰਹੀ ਆ, ਹਿਸਟਰੀ ਤੇ ਪੋਲਿਟੀ ਦੋ ਸਬਜੈਕਟ ਕਵਰ ਕਰਾਏ ਜਾ ਰਹੇ ਆ ਰਾਜੇ। ਆਪਾਂ ਜਿਹੜਾ ਬੇਸ ਆ ਉਹ Master Cadre ਦੇ ਸਿਲੇਬਸ ਨੂੰ ਬਣਾ ਕੇ ਸ਼ੁਰੂ ਕੀਤਾ, ਬਟ ਜੋ ਵੀ ਆਪਾਂ ਇੱਥੇ ਟੌਪਿਕ ਕਵਰ ਕਰਦੇ ਆ ਉਹ ਕਿਸੇ ਵੀ ਸਟਰੀਮ ਨਾਲ ਰਿਲੇਟਡ ਕੋਈ ਵੀ ਐਗਜ਼ਾਮ ਆਉਂਦਾ ਤਾਂ ਤੁਸੀਂ ਆਪਣੇ ਸਿਲੇਬਸ ਦੇ ਵਿੱਚੋਂ ਉਹ ਟੌਪਿਕ ਦੇਖ ਕੇ ਜੋ ਤੁਹਾਡੇ ਸਿਲੇਬਸ ਦੇ ਨਾਲ ਮਿਲਦਾ ਉਸ ਟੌਪਿਕ ਨੂੰ ਇੱਥੋਂ ਬੇਫਿਕਰ ਹੋ ਕੇ ਕਵਰ ਕਰ ਸਕਦੇ ਹੋ, ਠੀਕ ਆ। ਤਾਂ ਰਾਜੇ ਜਿਵੇਂ ਤੁਹਾਨੂੰ ਪਤਾ ਹੀ ਆ, ਇਸ ਟਾਈਮ ਤੇ ਆਪਣੀ ਹਿਸਟਰੀ ਦੀ ਕਲਾਸ ਹੁੰਦੀ ਆ ਜਿਹਦੇ ਵਿੱਚ ਆਪਾਂ ਏਸ਼ੀਅਨ ਹਿਸਟਰੀ ਹੈ ਜਿਹੜੀ ਉਹਨੂੰ ਕਵਰ ਕਰ ਰਹੇ ਆ, ਤੇ ਆਪਾਂ ਥਿਊਰੀ ਦੇ ਕਲਾਸਿਸ ਜਿਹੜੇ ਉਹ ਸਾਰੇ ਕਰ ਚੁੱਕੇ ਆ। ਹੁਣ ਆਪਣੇ ਐਮਸੀਕਿਊ ਦੇ ਕਲਾਸਿਸ ਆ ਜਿਹੜੇ ਉਹ ਚੱਲ ਰਹੇ ਆ, ਜਿਹਦੇ ਵਿੱਚੋਂ ਆਪਾਂ ਵਰਧਨ ਵੰਸ਼ ਵਾਲਾ ਟੌਪਿਕ ਕੱਲ੍ਹ ਕੀਤਾ ਸੀ। ਜੋ ਵੀ ਐਮਸੀਕਿਊ ਬਣਦੇ ਸੀਗੇ ਉਹਨਾਂ ਨੂੰ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਡਿਸਕਸ ਕੀਤਾ ਸੀ। ਤੇ ਅੱਜ ਵਾਲੀ ਕਲਾਸ ਦੇ ਵਿੱਚ ਆਪਾਂ ਜਿਹੜਾ Chalukeya ਵੰਸ਼ ਆ, ਜਿਹੜਾ ਹਰਸ਼ਵਰਧਨ ਦੇ ਕਾਲ ਦੇ ਵਿੱਚ ਜਿਹੜਾ ਦੱਖਣ ਭਾਰਤ ਦੇ ਵਿੱਚ ਰਾਜਨੀਤਿਕ ਤਬਦੀਲੀਆਂ ਵਰਤੀਆਂ ਸੀ, ਉਹਨਾਂ ਦੇ ਨਾਲ ਸੰਬੰਧਿਤ ਜਿਹੜੇ ਛੋਟੇ-ਛੋਟੇ ਵੰਸ਼ ਆ ਜਿਹੜੇ ਹੋਰ ਉਤਪੰਨ ਹੋਏ ਸੀਗੇ, ਉਹਨਾਂ ਬਾਰੇ ਆਪਾਂ ਐਮਸੀਕਿਊ ਲੈ ਕੇ ਆਏ ਆ, ਜਿਨ੍ਹਾਂ ਦੇ ਵਿੱਚੋਂ ਅੱਜ ਵਾਲੇ ਜਿਹੜੇ ਆਪਣੇ ਐਮਸੀਕਿਊ ਹੋਣਗੇ ਉਹ Chalukeya ਵੰਸ਼ ਦੇ ਨਾਲ ਰਿਲੇਟਡ ਹੋਣਗੇ ਬਈ। ਤੇ ਜੇ ਕਲਾਸ ਸ਼ੁਰੂ ਕਰਦੇ ਆਪਾਂ ਰਾਜੇ, ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਆ ਵੀ ਜੇਕਰ ਤੁਹਾਨੂੰ ਕਲਾਸ ਵਧੀਆ ਲੱਗਦੀ ਹੈ ਰਾਜੇ ਤਾਂ ਕਲਾਸ ਨੂੰ ਲਾਈਕ ਜ਼ਰੂਰ ਕਰਿਆ ਕਰੋ, ਤੇ ਜੋ ਬਿਨਾਂ ਸਬਸਕ੍ਰਾਈਬ ਕੀਤੇ ਕਲਾਸ ਨੂੰ ਵਾਚ ਕਰਦੇ ਆ ਉਹ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਬਈ, ਤਾਂ ਜੋ ਜਿਹੜੀ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਆ ਉਹ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਆਪਣੀ ਤਿਆਰੀ ਨੂੰ ਵਧੀਆ ਵਧੀਆ ਢੰਗ ਨਾਲ ਕਰ ਸਕੋ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ, ਠੀਕ ਹੈ ਬਈ। ਤੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਬਿਲਕੁਲ ਨਵਾਂ ਪਲੇਟਫਾਰਮ ਆ। ਜੇਕਰ ਤੁਸੀਂ ਸ਼ੇਅਰ ਕਰੋਗੇ ਤਾਂ ਤਾਂ ਹੀ ਜਿਹੜਾ ਹੈਗਾ ਇਹਦੀ ਰੀਚ ਵਧੂਗੀ ਤੇ ਹੋਰ ਨਵੇਂ ਨਵੇਂ ਸਟੂਡੈਂਟਸ ਨੂੰ ਜਿਹੜਾ ਪਤਾ ਲੱਗੂਗਾ ਇਸ ਚੈਨਲ ਬਾਰੇ ਕਿ ਇੱਥੇ ਬਿਲਕੁਲ ਫ੍ਰੀ ਦੇ ਵਿੱਚ ਜਿਹੜਾ ਕੰਟੈਂਟ ਪ੍ਰੋਵਾਈਡ ਕੀਤਾ ਜਾ ਰਿਹਾ ਹਿਸਟਰੀ ਤੇ ਪੋਲਿਟੀ ਦਾ, ਉਹ ਵੀ ਬਿਲਕੁਲ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਡੀਪ ਤਰੀਕੇ ਦੇ ਨਾਲ ਹੈਂਡ ਰਿਟਨ ਨੋਟਸ ਦੇ ਨਾਲ ਤਿਆਰ ਕੀਤਾ ਹੋਇਆ ਨੋਟਸ ਆ, ਕੀਤੇ ਹੋਏ ਨੋਟਸ ਆ ਰਾਜੇ, ਜਿਨ੍ਹਾਂ ਤੋਂ ਮੈਂ ਤੁਹਾਨੂੰ ਸਟੱਡੀ ਕਰਾਉਣੀ ਆ। ਤਾਂ ਪਲੀਜ਼ ਲਿੰਕ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਬਈ। ਤੇ ਕਲਾਸ ਖਤਮ ਹੋਣ ਤੋਂ ਬਾਅਦ ਜਾਂ ਜੋ ਬਾਅਦ ਚ ਰਿਕਾਰਡਡ ਕਲਾਸਿਸ ਵਾਚ ਕਰਦੇ ਆ ਉਹ ਆਪਣੀ ਫੀਡਬੈਕ ਜ਼ਰੂਰ ਦਿਆ ਕਰੋ ਵੀ ਕਲਾਸ ਵਧੀਆ ਲੱਗੀ ਜਾਂ ਨਹੀਂ, ਤੁਸੀਂ ਸੈਟਿਸਫਾਈ ਤੁਹਾਡੀ ਸੈਟਿਸਫੈਕਸ਼ਨ ਹੋਈ ਆ ਕੰਟੈਂਟ ਤੋਂ ਜਾਂ ਨਹੀਂ। ਤਾਂ ਪਲੀਜ਼ ਇੱਕ ਛੋਟਾ ਜਿਹਾ ਮੈਸੇਜ ਕਰਕੇ ਫੀਡਬੈਕ ਜ਼ਰੂਰ ਦਿਆ ਕਰੋ ਲਾਸਟ ਤੇ, ਓਕੇ। ਜੋ ਬਾਅਦ ਚ ਵਾਚ ਕਰਦੇ ਰਾਜੇ ਉਹ ਵੀ ਇੱਕ ਮੈਸੇਜ ਜ਼ਰੂਰ ਛੱਡਿਆ ਕਰੋ ਕਿ ਤੁਹਾਨੂੰ ਕਲਾਸ ਕਿਵੇਂ ਲੱਗੀ, ਠੀਕ ਆ। ਕਿਉਂਕਿ ਤੁਹਾਡੀ ਫੀਡਬੈਕ ਆ ਰਾਜੇ ਜਿਹੜੀ, ਉਹਦੇ ਤੋਂ ਹੀ ਮੋਟੀਵੇਸ਼ਨ ਮਿਲਦੀ ਆ ਕਿ ਆਪਾਂ ਅਗਲੀ ਕਲਾਸ ਦੇ ਵਿੱਚ ਤੁਹਾਡੇ ਵਾਸਤੇ ਉਸ ਤੋਂ ਵੀ ਜਿਹੜਾ ਹੈਗਾ ਬੈਸਟ ਕੰਟੈਂਟ ਆ ਜਿਹੜਾ ਉਹ ਲੈ ਕੇ ਆਈਏ, ਠੀਕ ਆ।
ਤਾਂ ਮੈਸੇਜ ਜ਼ਰੂਰ ਕਰਿਆ ਕਰੋ ਰਾਜੇ, ਇੱਕ ਛੋਟਾ ਜਿਹਾ ਮੈਸੇਜ ਕਰਦਿਆ ਕਰੋ ਵੀ ਵਧੀਆ ਲੱਗੀ ਜਾਂ ਨਹੀਂ, ਕੁਛ ਵੀ ਆ, ਜਿਸ ਤਰ੍ਹਾਂ ਦਾ ਵੀ ਤੁਹਾਨੂੰ ਕਲਾਸ ਨੂੰ ਵਾਚ ਕਰਨ ਤੋਂ ਬਾਅਦ ਫੀਲ ਹੁੰਦਾ, ਤੁਸੀਂ ਉਹ ਫੀਡਬੈਕ ਜ਼ਰੂਰ ਦਿਆ ਕਰੋ, ਠੀਕ ਆ? ਤਾਂ ਰਾਜੇ, ਆਪਾਂ ਆਪਣੀ ਕਲਾਸ ਸ਼ੁਰੂ ਕਰਦੇ ਹਾਂ। ਤੁਸੀਂ ਕੁਐਸਚਨ ਦਾ ਨੰਬਰ ਪਾ ਕੇ ਤੇ ਜਿਹੜੀ ਕਰੈਕਟ ਆਪਸ਼ਨ ਆ ਉਹਨੂੰ ਪਾ ਕੇ ਚੈਟ ਬਾਕਸ ਦੇ ਵਿੱਚ ਆਨਸਰ ਸੈਂਡ ਕਰ ਦਿਓ। ਪਹਿਲਾਂ ਮੈਨੂੰ ਐਂ ਦੱਸੋ, ਮੇਰੀ ਆਵਾਜ਼ ਤੁਹਾਡੇ ਤੱਕ ਪ੍ਰੋਪਰ ਵਧੀਆ ਨਾ? ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ? ਆਪਾਂ ਕਲਾਸ ਸ਼ੁਰੂ ਕਰ ਦਈਏ? ਓਕੇ ਬਈ, ਤਾਂ ਆਪਾਂ ਸ਼ੁਰੂ ਕਰਦੇ ਹਾਂ। ਆਨਸਰ ਕਰੀ ਚੱਲਿਓ ਰਾਜੇ, ਛੋਟੀ ਜੀ ਕਲਾਸ ਅੱਜ ਵਾਲੀ, ਕਿਉਂਕਿ Chalukeya ਵੰਸ਼, ਠੀਕ ਹੈ ਰਾਜੇ, ਕਿਉਂਕਿ Chalukeya ਵੰਸ਼ ਦੇ ਨਾਲ ਰਿਲੇਟਡ ਕੋਈ ਬਾਤ ਬਹੁਤੇ ਐਮਸੀਕਿਊ ਨਹੀਂ ਬਣਦੇ, ਜਿੰਨੇ ਕੁ ਇੰਪੋਰਟੈਂਟ ਹੈਗੇ ਆ, ਜੋ ਵੀ ਟੌਪਿਕ ਦੇ ਵਿੱਚੋਂ ਬਣਦੇ, ਉਹ ਆਪਾਂ ਅੱਜ ਵਾਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ। ਓਕੇ, ਤਾਂ ਪਹਿਲਾ ਕੁਐਸਚਨ ਆ ਬਈ, Chalukeya ਵੰਸ਼ ਦਾ ਸੰਸਥਾਪਕ ਕੌਣ ਸੀ? ਪੁਲਕੇਸ਼ਨ ਪਹਿਲਾ ਸੀ, ਕੀਰਤੀ ਵਰਮਨ ਸੀ, ਨਰ ਸਿੰਘ ਵਰਮਨ ਸੀ ਜਾਂ ਜੈ ਸਿੰਘ ਸੀ? ਤਾਂ ਕੌਣ ਸੀ ਬਈ Chalukeya ਵੰਸ਼ ਦਾ ਸੰਸਥਾਪਕ? ਪੁਲਕੇਸ਼ਨ ਪਹਿਲਾ, ਕੀਰਤੀ ਵਰਮਨ, ਨਰਸਿੰਘ ਵਰਮਨ ਜਾਂ ਜੈ ਸਿੰਘ? ਹਾਂਜੀ ਰਾਜੇ, ਜੈ ਸਿੰਘ। ਜੇ ਉਹਨਾਂ ਨੇ ਸੰਸਥਾਪਕ ਪੁੱਛਿਆ ਤਾਂ ਜੈ ਸਿੰਘ, ਜੇ ਉਹਨਾਂ ਨੇ ਵਾਸਤਵਿਕ ਸੰਸਥਾਪਕ ਪੁੱਛਿਆ ਹੁੰਦਾ ਤਾਂ ਕੌਣ ਹੋਣਾ ਸੀਗਾ? ਪੁਲਕੇਸ਼ਨ ਪਹਿਲਾ। ਠੀਕ ਹੈ। ਬਦਾਮੀ ਕਿਸ ਵੰਸ਼ ਦੀ ਰਾਜਧਾਨੀ ਸੀ? ਮੌਰਿਆ ਰਾਜਵੰਸ਼ ਦੀ, ਚਾਲੁਕਿਆ ਰਾਜਵੰਸ਼ ਦੀ, ਸ਼ੁੰਗ ਰਾਜਵੰਸ਼ ਦੀ, ਪੱਲਵ ਰਾਜਵੰਸ਼ ਦੀ। ਤਾਂ ਬਦਾਮੀ ਹੈ ਜਿਹੜੀ, ਉਹ ਕਿਸ ਦੀ ਰਾਜਧਾਨੀ ਸੀ ਬਈ? ਹਾਂਜੀ ਰਾਜੇ, ਚਾਲੁਕਿਆ ਰਾਜਵੰਸ਼ ਦੀ। ਆਪਾਂ ਚਾਲੁਕਿਆ ਰਾਜਵੰਸ਼ ਕਰ ਰਹੇ ਹਾਂ ਨਾ ਰਾਜੇ, ਤਾਂ ਚਾਲੁਕਿਆ ਦੀ ਹੋਈ ਸੀ। ਇਹਨਾਂ ਇਹਨਾਂ ਦੀ ਰਾਜਧਾਨੀ ਦੇ ਨਾਂ ਤੇ ਤਾਂ ਇਹਨਾਂ ਦੀਆਂ ਜਿਹੜੀਆਂ ਸ਼ਾਖਾਵਾਂ ਸੀ ਰਾਜੇ, ਇਹਨਾਂ ਨੂੰ ਜਿਵੇਂ ਮੰਨ ਲਓ ਇਹਨਾਂ ਦੇ ਅਲੱਗ-ਅਲੱਗ ਸੀਗੇ ਨਾ ਵੰਸ਼ ਸੀਗੇ, ਜਿਵੇਂ ਬਦਾਮੀ ਚਾਲੁਕਿਆ, ਬਦਾਮੀ ਚਾਲੁਕਿਆ ਕਲਿਆਣੀ, ਹਨਾ, ਇਸ ਤਰ੍ਹਾਂ ਸੀਗੇ ਨਾ ਇਹ ਚਾਲੁਕਿਆ ਵੇਂਗੀ। ਤਾਂ ਇਹਨਾਂ ਦੀ ਰਾਜਧਾਨੀ ਦੇ ਨਾਂ ਤੇ ਇਹਨਾਂ ਨੂੰ ਚਾਲੁਕਿਆ ਬਦਾਮੀ ਜਾਂ ਬਦਾਮੀ, ਵਾਵੇ ਨਾਲ ਵੀ ਆ ਸਕਦਾ ਇਹ ਲਿਖਿਆ ਹੁੰਦਾ। ਤਾਂ ਇਹ ਚਾਲੁਕਿਆ ਰਾਜਵੰਸ਼ ਦੀ ਰਾਜਧਾਨੀ ਸੀ। ਚਾਲੁਕਿਆ ਰਾਜਵੰਸ਼ ਨੇ ਵਤਾਪੀ ਵਿੱਚ ਸ਼ਾਸਨ ਕੀਤਾ, ਜੋ ਆਧੁਨਿਕ ਸਮੇਂ ਭਾਰਤ ਦੇ ਕਿਸ ਰਾਜ ਵਿੱਚ ਹੈ? ਕਿਹੜੇ ਰਾਜ ਵਿੱਚ ਪੈਂਦਾ ਰਾਜੇ? ਕੇਰਲ, ਤਾਮਿਲਨਾਡੂ, ਕਰਨਾਟਕ, ਗੁਜਰਾਤ। ਕਿੱਥੇ ਪੈਂਦਾ ਬਈ ਜਿਹੜਾ ਵਤਾਪੀ ਆ? ਵਤਾਪੀ ਆਧੁਨਿਕ ਭਾਰਤ ਦੇ ਕਿਸ ਰਾਜ ਵਿੱਚ ਹੈ? ਹਾਂਜੀ ਰਾਜੇ, ਕਰਨਾਟਕ ਦੇ ਵਿੱਚ। ਪੁਲਕੇਸ਼ਨ ਪਹਿਲੇ ਨੇ ਕਿਹੜੀਆਂ-ਕਿਹੜੀਆਂ ਉਪਾਧੀਆਂ ਧਾਰਨ ਕੀਤੀਆਂ? ਸਤਿਆਕਸ਼, ਰਣਵਿਕਰਮ, ਸ਼੍ਰੀ ਪ੍ਰਿਥਵੀ ਵੱਲਭ ਜਾਂ ਸਾਰੇ? ਇਹਨਾਂ ਦੇ ਵਿੱਚੋਂ ਕੋਈ ਦੋ ਕੀਤੀਆਂ ਸੀ, ਕੋਈ ਇੱਕ ਕੀਤੀ ਸੀ ਜਾਂ ਸਾਰੀਆਂ ਕੀਤੀਆਂ ਸੀ? ਆਨਸਰ ਕਰ ਦਿਓ ਬਈ।
ਹਾਂਜੀ ਰਾਜੇ, ਸਾਰੇ। ਠੀਕ ਆ, ਸਮਝ ਆ ਰਹੀ ਹੈ ਨਾ? Chalukeya ਵੰਸ਼ ਦਾ ਸਭ ਤੋਂ ਪ੍ਰਸਿੱਧ ਰਾਜਾ ਕੌਣ ਸੀ ਰਾਜੇ? ਹੁਣ ਤੱਕ ਆਪਾਂ ਸੰਸਥਾਪਕ, ਵਾਸਤਵਿਕ ਸੰਸਥਾਪਕ ਦੇਖ ਚੁੱਕੇ ਹਾਂ। ਹੁਣ ਆਪਾਂ ਦੱਸਣਾ ਕਿ ਸਭ ਤੋਂ ਜਿਹੜਾ ਪ੍ਰਸਿੱਧ ਸੀਗਾ ਉਹ ਕੌਣ ਸੀਗਾ, ਸ਼ਕਤੀਸ਼ਾਲੀ ਕੌਣ ਸੀ? ਜੈ ਸਿੰਘ, ਪੁਲਕੇਸ਼ਨ ਪਹਿਲਾ, ਪੁਲਕੇਸ਼ਨ ਦੂਜਾ ਜਾਂ ਕੀਰਤੀ ਵਰਮਨ? ਹਾਂਜੀ ਰਾਜੇ, ਪੁਲਕੇਸ਼ਨ ਦੂਜਾ ਜਿਹੜਾ ਉਹ ਇਸ Chalukeya ਵੰਸ਼ ਦਾ ਸਭ ਤੋਂ ਪ੍ਰਸਿੱਧ ਰਾਜਾ ਸੀ। ਜੈ ਸਿੰਘ ਸੰਸਥਾਪਕ ਸੀਗਾ ਬਈ। ਇਹ ਵਾਰੀ-ਵਾਰੀ ਰਿਪੀਟ ਕਰਨ ਦਾ ਮਤਲਬ ਇਹ ਹੁੰਦਾ ਵੀ ਤੁਹਾਨੂੰ ਯਾਦ ਹੋ ਜੇ। ਇਹ ਵਾਸਤਵਿਕ ਸੰਸਥਾਪਕ ਸੀ, ਇਹ ਪ੍ਰਸਿੱਧ ਸੀ, ਫੇਮਸ, ਸ਼ਕਤੀਸ਼ਾਲੀ, ਕੁਛ ਵੀ ਲਿਖਿਆ ਆ ਸਕਦਾ, ਤੇ ਇਹ ਲਾਸਟ ਸੀ। ਹੁਣ ਇੱਕ ਕੁਐਸਚਨ ਹੈ ਰਾਜੇ, ਉਹਦੀਆਂ ਚਾਰ ਆਪਸ਼ਨਾਂ ਤੇ ਆਪਣੇ ਚਾਰ ਕੁਐਸਚਨ ਕਵਰ ਹੋ ਗਏ। ਸੰਸਥਾਪਕ ਵੀ ਪਤਾ ਲੱਗਿਆ, ਵਾਸਤਵਿਕ ਸੰਸਥਾਪਕ ਵੀ ਪਤਾ ਲੱਗਿਆ, ਫੇਮਸ ਵੀ ਪਤਾ ਲੱਗਿਆ ਤੇ ਲਾਸਟ ਵੀ ਪਤਾ ਲੱਗਿਆ। ਠੀਕ ਆ। ਪੁਲਕੇਸ਼ਨ ਦੂਜਾ ਕਿਸ ਵੰਸ਼ ਨਾਲ ਸੰਬੰਧਿਤ ਸੀ? ਚਾਲੁਕਿਆ ਬਦਾਮੀ ਦੇ ਨਾਲ, ਚਾਲੁਕਿਆ ਵੇਂਗੀ ਦੇ ਨਾਲ, ਚਾਲੁਕਿਆ ਕਲਿਆਣੀ ਦੇ ਨਾਲ ਜਾਂ ਸਾਰੇ ਸਹੀ? ਪੁਲਕੇਸ਼ਨ ਦੂਜੇ ਦਾ ਸੰਬੰਧ ਦੱਸਣਾ ਰਾਜੇ। ਹੁਣ ਤੱਕ ਆਪਾਂ ਕਿਹੜੇ ਵੰਸ਼ ਨੂੰ ਪੜ੍ਹ ਰਹੇ ਹਾਂ? ਹਾਂਜੀ ਰਾਜੇ, ਇਹ ਇਹਦਾ ਸੰਬੰਧ ਚਾਲੁਕਿਆ ਬਦਾਮੀ ਦੇ ਨਾਲ ਸੀ। ਹਰਸ਼ਵਰਧਨ ਦਾ ਸਮਕਾਲੀਨ ਦੱਖਣ ਭਾਰਤ ਦਾ ਸ਼ਾਸਕ ਕੌਣ ਸੀ? ਕ੍ਰਿਸ਼ਨ ਦੇਵ ਰਾਏ, ਪੁਲਕੇਸ਼ਨ ਦੂਜਾ, ਮਯੂਰ ਵਰਮਾ ਜਾਂ ਕੀਰਤੀ ਵਰਮਨ? ਕੌਣ ਸੀ ਬਾਈ ਜਿਹੜਾ ਹਰਸ਼ਵਰਧਨ ਦਾ ਸਮਕਾਲੀਨ ਸੀ ਦੱਖਣ ਦੇ ਵਿੱਚ? ਆਪਾਂ ਇਹਨਾਂ ਦਾ ਸਾਰਾ ਮੈਪ ਬਣਾ ਕੇ ਕੀਤਾ ਸੀਗਾ ਨਾ ਵੀ ਇੱਧਰ ਕਰਨਾਟਕ, ਕਰਨੂਟਕ ਸਾਰਾ, ਇੱਧਰ ਮਾਲਵਾ, ਇਹਨਾਂ ਦੇ ਜਿਹੜੇ ਖੇਤਰ ਸੀ ਇਹ ਸਾਰੇ ਆਪਾਂ ਵੇਖੇ ਸੀਗੇ। ਤਾਂ ਜਿਹੜਾ ਇਹਦਾ ਹਰਸ਼ਵਰਧਨ ਦਾ ਸਮਕਾਲੀਨ ਦੱਖਣ ਦੇ ਵਿੱਚ ਸੀ ਉਹ ਕੌਣ ਸੀਗਾ? ਕ੍ਰਿਸ਼ਨ ਦੇਵ ਰਾਏ, ਪੁਲਕੇਸ਼ਨ ਦੂਜਾ ਸੀ, ਮਯੂਰ ਵਰਮਾ ਸੀ, ਕੀਰਤੀ ਵਰਮਨ ਸੀ। ਕੌਣ ਸੀ ਬਈ? ਹਾਂਜੀ ਰਾਜੇ, ਪੁਲਕੇਸ਼ਨ ਦੂਜਾ। ਇਸੇ ਨੇ ਹੀ ਇਹਨੂੰ ਹਰਾਇਆ ਸੀ ਹਰਸ਼ਵਰਧਨ ਨੂੰ। ਹਰਸ਼ਵਰਧਨ ਨੂੰ ਕਿਸ ਨੇ ਪਰਾਜਿਤ ਕੀਤਾ? ਆਪਣਾ ਨੈਕਸਟ ਕੁਐਸਚਨ ਉਹੀ ਆ ਗਿਆ ਰਾਜੇ। ਪ੍ਰਭਾਕਰ ਵਰਧਨ, ਪੁਲਕੇਸ਼ਨ ਦੂਜਾ, ਨਰਸਿੰਘ ਵਰਮਨ ਜਾਂ ਸ਼ਸ਼ਾਂਕ? ਕਿਹਨੇ ਹਰਾਇਆ ਸੀ? ਹੁਣੇ ਦੱਸ ਕੇ ਹਟੀ ਹਾਂ। ਹਾਂਜੀ ਰਾਜੇ, ਪੁਲਕੇਸ਼ਨ ਦੂਜੇ ਨੇ। ਕਿੱਥੇ ਹਰਾਇਆ ਸੀ? ਨਰਮਦਾ ਨਦੀ ਦੇ ਕੰਢੇ। ਨਰਮਦਾ ਨਦੀ ਦੇ ਕੰਢੇ। ਇਹ ਵੀ ਕੁਐਸਚਨ ਆ ਸਕਦਾ ਰਾਜੇ ਕਿ ਕਿੱਥੇ ਹਰਾਇਆ ਸੀ। ਫਿਰ ਇਹ ਵੀ ਪੁੱਛ ਸਕਦੇ ਆ ਵੀ ਇਹਦੀ ਜਾਣਕਾਰੀ ਕਿੱਥੋਂ ਮਿਲਦੀ ਹੈ, ਜਿਹੜਾ ਇਹਨਾਂ ਦੇ ਵਿਚਕਾਰ ਯੁੱਧ ਹੋਇਆ ਉਹ ਆਪਾਂ ਨੂੰ ਜਿਹੜਾ ਉਹਦਾ ਜਾਣਕਾਰੀ ਦਾ ਸਰੋਤ ਕੀ ਆ? ਐਹੋਲ ਅਭਿਲੇਖ। ਐਹੋਲ ਅਭਿਲੇਖ। ਤੇ ਐਹੋਲ ਅਭਿਲੇਖ ਦੀ ਰਚਨਾ ਕਿਹਨੇ ਕੀਤੀ ਸੀ ਰਾਜੇ? ਰਵੀ ਕੀਰਤੀ ਨੇ।
ਰਵੀ ਕੀਰਤੀ ਨੇ। ਰਵੀ ਕੀਰਤੀ ਕੌਣ ਸੀ ਬਈ? ਪੁਲਕੇਸ਼ਨ ਦੂਜੇ ਦਾ ਦਰਬਾਰੀ ਕਵੀ। ਕਿੰਨੇ ਕੁਐਸਚਨ ਹੋ ਗਏ? ਸਭ ਤੋਂ ਪਹਿਲਾਂ ਤਾਂ ਆਪਾਂ ਵੇਖਿਆ ਵੀ ਕਿਹਨੇ ਹਰਾਇਆ, ਪੁਲਕੇਸ਼ਨ ਦੂਜੇ ਨੇ ਹਰਾਇਆ ਹਰਸ਼ਵਰਧਨ ਨੂੰ। ਫਿਰ ਇਹਨਾਂ ਦਾ ਯੁੱਧ ਕਿੱਥੇ ਹੋਇਆ? ਦੂਜਾ ਕੁਐਸਚਨ ਹੋ ਗਿਆ, ਨਰਮਦਾ ਨਦੀ ਦੇ ਕੰਢੇ। ਫਿਰ ਆਪਾਂ ਇਹਨਾਂ ਦਾ ਸਰੋਤ ਦੇਖਿਆ ਕੀ ਆ? ਐਹੋਲ ਅਭਿਲੇਖ। ਫਿਰ ਚੌਥਾ ਕੁਐਸਚਨ ਕੀ ਬਣ ਗਿਆ ਰਾਜੇ? ਕਿ ਇਹਦੀ ਰਚਨਾ ਕਿਹਨੇ ਕੀਤੀ? ਰਵੀ ਕੀਰਤੀ ਨੇ। ਫਿਰ ਪੰਜਵਾਂ ਕੀ ਬਣ ਗਿਆ? ਰਵੀ ਕੀਰਤੀ ਕੌਣ ਸੀ? ਪੁਲਕੇਸ਼ਨ ਦੂਜੇ ਦਾ ਦਰਬਾਰੀ ਕਵੀ। ਇੱਕ ਕੁਐਸਚਨ ਦੇ ਵਿੱਚ ਕਿੰਨੇ ਆਪਾਂ ਸੋਲਵ ਕੀਤੇ ਆ? ਚਾਰ ਪੰਜ ਕੁਐਸਚਨ ਕਰ ਲਏ, ਠੀਕ ਹੈ ਨਾ? ਪੁਲਕੇਸ਼ਨ ਦੂਜੇ ਨੇ ਵੈਂਗੀ ਦੇ ਸ਼ਾਸਕ ਕਿਸ ਨੂੰ ਹਰਾਇਆ? ਵੈਂਗੀ ਦੇ ਵਿੱਚ ਸੀਗਾ, ਕਿਸ ਰਾਜੇ ਦਾ ਸ਼ਾਸਨ ਸੀ ਰਾਜੇ ਜਿਹਨੂੰ ਪੁਲਕੇਸ਼ਨ ਦੂਜੇ ਨੇ ਹਰਾਇਆ ਸੀਗਾ? ਮਹਿੰਦਰ ਵਰਮਨ, ਵਿਸ਼ਨੂੰ ਵਰਮਨ, ਹਰਸ਼ਵਰਮਨ, ਜੈ ਸਿੰਘ। ਕਿਹਨੂੰ ਹਰਾਇਆ ਸੀ ਬਾਈ ਪੁਲਕੇਸ਼ਨ ਦੂਜੇ ਨੇ ਵੈਂਗੀ ਦੇ ਵਿੱਚ? ਹਾਂਜੀ ਰਾਜੇ, ਮਹਿੰਦਰ ਵਰਮਨ ਨੂੰ ਹਰਾਇਆ ਸੀਗਾ। ਮਹਿੰਦਰ ਵਰਮਨ ਕੌਣ ਸੀ? ਪੱਲਵ ਸ਼ਾਸਕ ਸੀਗਾ, ਪੱਲਵ ਵੰਸ਼ ਦੇ ਨਾਲ ਸੰਬੰਧਿਤ ਸੀਗਾ ਇਹ। ਤੇ ਇਹਨਾਂ ਨੇ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜਾ ਹੈਗਾ ਇਹ ਵੈਂਗੀ, ਉੱਤਰੀ ਵੈਂਗੀ ਜੋ ਆਂਧਰਾ ਪ੍ਰਦੇਸ਼ ਦੇ ਵਿੱਚ ਹੈ ਰਾਜੇ, ਆਂਧਰਾ ਪ੍ਰਦੇਸ਼ ਦੇ ਵਿੱਚ ਜੇ ਪੁੱਛ ਲੈਣ ਵੈਂਗੀ ਹੈ ਜਿਹੜਾ ਉਹ ਅੱਜ ਕੱਲ੍ਹ ਕਿੱਥੇ ਹੈ, ਤਾਂ ਆਂਧਰਾ ਪ੍ਰਦੇਸ਼ ਦੇ ਵਿੱਚ ਹੈ ਰਾਜੇ। ਉੱਥੋਂ ਇਹਨੂੰ ਹਰਾ ਕੇ ਮਹਿੰਦਰ ਵਰਮਨ ਨੂੰ ਕਬਜ਼ਾ ਕੀਤਾ ਸੀ ਤੇ ਫਿਰ ਆਪਣੇ ਭਰਾ ਜਿਹੜਾ ਹੈਗਾ ਵਿਸ਼ਨੂੰ ਵਰਮਨ, ਇਹ ਕੌਣ ਸੀਗਾ? ਇਹ ਪੁਲਕੇਸ਼ਨ ਦੂਜੇ ਦਾ ਭਰਾ ਸੀਗਾ, ਇਹਨੂੰ ਸ਼ਾਸਕ ਬਣਾਇਆ ਸੀ ਉੱਥੇ। ਜਿਹੜਾ ਉਹ ਖੇਤਰ ਆ ਉਹ ਕਿਹਨੂੰ ਸੰਭਾਤਾ ਸੀ? ਵਿਸ਼ਨੂੰ ਵਰਮਨ ਨੂੰ ਸੰਭਾਤਾ ਸੀ, ਠੀਕ ਹੈ ਨਾ? ਮਹਿੰਦਰ ਵਰਮਨ ਕੌਣ ਸੀ? ਪੱਲਵ ਸ਼ਾਸਕ ਸੀਗਾ ਜਿਹਨੂੰ ਪੁਲਕੇਸ਼ਨ ਦੂਜੇ ਨੇ ਹਰਾਇਆ। ਕਿੱਥੇ? ਵੈਂਗੀ ਦੇ ਵਿੱਚ, ਜੋ ਕਿ ਆਂਧਰਾ ਪ੍ਰਦੇਸ਼ ਦੇ ਵਿੱਚ ਹੈ ਰਾਜੇ। ਉੱਤਰੀ ਵੈਂਗੀ ਵੀ ਲਿਖਿਆ ਆ ਸਕਦਾ ਰਾਜੇ, ਗਾਂਹ ਜੇ ਅੱਗੇ ਡੀਪ ਕਿਸੇ ਨੇ ਪੁੱਛਣਾ ਹੋਵੇ ਨਾ ਤਾਂ ਇਹਦੇ ਨਾਲ ਉੱਤਰੀ ਵੀ ਲਿਖਿਆ ਆ ਸਕਦਾ। ਦੱਖਣੀ ਵੈਂਗੀ ਹੋਊ ਤਾਂ ਜਿਹੜੀ ਕਰੈਕਟ ਆਪਣੀ ਉਹ ਕਿਹੜੀ ਆ? ਉੱਤਰੀ ਵੈਂਗੀ ਆਊਗਾ। ਤੇ ਉੱਥੋਂ ਦਾ ਸ਼ਾਸਕ ਫਿਰ ਪੁਲਕੇਸ਼ਨ ਦੂਜੇ ਨੇ ਕਿਹਨੂੰ ਬਣਾਇਆ? ਵਿਸ਼ਨੂੰ ਵਰਮਨ ਨੂੰ। ਤੇ ਵਿਸ਼ਨੂੰ ਵਰਮਨ ਕੌਣ ਸੀਗਾ? ਪੁਲਕੇਸ਼ਨ ਦੂਜੇ ਦਾ ਭਰਾ ਸੀਗਾ, ਠੀਕ ਆ। ਇਹ ਆਪਾਂ ਵੇਖਿਆ ਹੀ ਆ ਵੀ ਹਰਸ਼ਵਰਧਨ ਹੈ ਜਿਹੜਾ ਉਹ ਵਰਧਨ ਕਾਲ ਦੇ ਨਾਲ ਸੰਬੰਧਿਤ ਹੈ, ਪ੍ਰਭਾਕਰ ਵਰਧਨ ਦਾ ਬੇਟਾ, ਰਾਜਵਰਧਨ ਦਾ ਭਰਾ। ਤੇ ਜਿਹੜਾ ਜੈ ਸਿੰਘ ਆ ਰਾਜੇ, ਉਹ Chalukeya ਵੰਸ਼ ਦਾ ਸੰਸਥਾਪਕ ਆ। ਸਮਝ ਆ ਰਹੀ ਹੈ ਨਾ ਤੁਹਾਨੂੰ? ਪੁਲਕੇਸ਼ਨ ਰਾਜਾ, ਜਿਹੜਾ ਪੁਲਕੇਸ਼ਨ ਰਾਜਾ ਸੀਗਾ ਰਾਜੇ, ਦੂਜਾ ਪੁਲਕੇਸ਼ਨ ਦੂਜਾ ਸੀ, ਇਹਨੂੰ ਕਿਸ ਸ਼ਾਸਕ ਨੇ ਹਰਾਇਆ ਸੀ? ਹੁਣ ਪੁਲਕੇਸ਼ਨ ਨੇ ਤਾਂ ਦੋਵਾਂ ਨੂੰ ਹਰਾਤਾ, ਇੱਕ ਤਾਂ ਮਹਿੰਦਰ ਵਰਮਨ ਨੂੰ ਹਰਾਤਾ, ਇੱਕ ਹਰਸ਼ਵਰਧਨ ਨੂੰ ਹਰਾਤਾ। ਫਿਰ ਬਈ ਇਹਨੂੰ ਵੀ ਤਾਂ ਕੋਈ ਹਰਾਊਗਾ, ਤਾਂ ਇਹਨੂੰ ਕਿਹਨੇ ਹਰਾਇਆ ਸੀ? ਮਹਿੰਦਰ ਵਰਮਨ, ਇਹ ਤਾਂ ਆਉਣਾ ਹੀ ਨਹੀਂਗਾ ਕਿਉਂਕਿ ਇਹਨੂੰ ਤਾਂ ਇਹ ਆਪ ਹੀ ਹਰਾ ਕੇ ਆਇਆ। ਨਰਸਿੰਘ ਵਰਮਨ ਪਹਿਲਾ, ਜਾਂ ਸ਼੍ਰੀ ਵੱਲਭ, ਜਾਂ ਰਾਜ ਸਿੰਘ। ਹੁਣ ਇੱਕ ਆਪਸ਼ਨ ਕੱਟੀ ਗਈ, ਇਹਨਾਂ ਤਿੰਨਾਂ ਦੇ ਵਿੱਚੋਂ ਆਨਸਰ ਕਰੋ। ਪੁਲਕੇਸ਼ਨ ਦੂਜੇ ਨੂੰ ਕਿਹਨੇ ਹਰਾਇਆ ਸੀ?
ਹਾਂਜੀ ਰਾਜੇ, ਨਰਸਿੰਘ ਵਰਮਨ ਨੇ ਹਰਾਇਆ ਸੀਗਾ, ਜੋ ਕਿ ਮਹਿੰਦਰ ਵਰਮਨ ਦਾ ਪੁੱਤਰ ਸੀ। ਜਿਹਨੂੰ ਮਹਿੰਦਰ ਵਰਮਨ ਨੂੰ ਪੁਲਕੇਸ਼ਨ ਦੂਜੇ ਨੇ ਹਰਾਇਆ ਸੀ ਨਾ, ਉਹਦਾ ਪੁੱਤਰ ਸੀਗਾ ਇਹ ਨਰਸਿੰਘ ਵਰਮਨ। ਤੇ ਇਹਨਾਂ ਦਾ ਯੁੱਧ ਕਿੱਥੇ ਹੋਇਆ ਸੀ ਬਈ? ਕਿਹੜੇ ਸਥਾਨ ਤੇ ਹੋਇਆ ਸੀ? ਮਨੀ ਮੰਗਲਮ ਨਾਂ ਦੇ ਸਥਾਨ ਤੇ। ਕਿੱਥੇ ਹੋਇਆ ਸੀਗਾ? ਮਨੀ ਮੰਗਲਮ ਨਾਂ ਦੇ ਸਥਾਨ ਤੇ। ਠੀਕ ਆ। ਤੇ ਇਸ ਲੜਾਈ ਦੇ ਵਿੱਚ ਜਿਹੜਾ ਹੈਗਾ ਪੁਲਕੇਸ਼ਨ ਦੂਜਾ ਹਾਰ ਗਿਆ ਸੀ ਤੇ ਨਰਸਿੰਘ ਵਰਮਨ ਜਿੱਤਿਆ ਸੀਗਾ। ਫਿਰ ਇਹਨੇ ਇੱਕ ਉਪਾਧੀ ਧਾਰਨ ਕੀਤੀ ਸੀ, ਉਹ ਆਪਾਂ ਅੱਗੇ ਡਿਸਕਸ ਕਰਦੇ ਹਾਂ। ਤਾਂ ਕਿਸ ਸ਼ਾਸਕ ਨੇ ਵਤਾਪੀ ਕੋਟ ਦੀ ਉਪਾਧੀ ਧਾਰਨ ਕੀਤੀ ਸੀ ਬਈ? ਨਰਸਿੰਘ ਵਰਮਨ ਪਹਿਲੇ ਨੇ, ਮਹਿੰਦਰ ਵਰਮਨ ਪਹਿਲੇ ਨੇ, ਪਰਮੇਸ਼ਰ ਵਰਮਨ ਨੇ ਜਾਂ ਕੀਰਤੀ ਵਰਮਨ ਨੇ? ਤਾਂ ਕਿਹਨੇ ਕੀਤੀ ਸੀ ਬਈ? ਹਾਂਜੀ ਰਾਜੇ, ਨਰਸਿੰਘ ਵਰਮਨ ਨੇ ਕੀਤੀ ਸੀ। ਜਦੋਂ ਇਹਨੇ ਪੁਲਕੇਸ਼ਨ ਦੂਜੇ ਨੂੰ ਹਰਾਇਆ ਸੀਗਾ ਨਾ ਮਨੀਮੰਗਲਮ ਨਾਂ ਦੇ ਸਥਾਨ ਤੇ, ਤਾਂ ਫਿਰ ਇਹਨੇ ਜਿਹੜਾ ਹੈਗਾ ਵਤਾਪੀ ਕੋਟ ਦੀ ਉਪਾਧੀ ਧਾਰਨ ਕੀਤੀ ਸੀ ਨਰਸਿੰਘ ਵਰਮਨ ਪਹਿਲੇ ਨੇ। ਫਿਰ ਉਸ ਤੋਂ ਬਾਅਦ ਬਈ ਕਿਹੜਾ ਅਭਿਲੇਖ ਪੁਲਕੇਸ਼ਨ ਦੂਜੇ ਨਾਲ ਸੰਬੰਧਿਤ ਹੈ? ਮਾਸਕੀ, ਹਾਥੀ ਗੁਫਾ, ਏਹੋਲ ਜਾਂ ਨਾਸਕ? ਕਿਹੜੇ ਦਾ ਸੰਬੰਧ ਆ ਰਾਜੇ ਪੁਲਕੇਸ਼ਨ ਦੂਜੇ ਦੇ ਨਾਲ ਆ? ਮਾਸਕੀ, ਹਾਥੀ ਗੁਫਾ, ਏਹੋਲ ਜਾਂ ਨਾਸਕ? ਹਾਂਜੀ ਰਾਜੇ, ਏਹੋਲ। ਇਹਦੀ ਰਚਨਾ ਕਿਹਨੇ ਕੀਤੀ? ਰਵੀ ਕੀਰਤੀ ਨੇ, ਜੋ ਕਿ ਪੁਲਕੇਸ਼ਨ ਦੂਜੇ ਦਾ ਦਰਬਾਰੀ ਕਵੀ ਸੀਗਾ। ਇਹਦੇ ਤੋਂ ਆਪਾਂ ਨੂੰ ਜਾਣਕਾਰੀ ਕਾਹਦੀ ਮਿਲਦੀ ਆ? ਜੋ ਪੁਲਕੇਸ਼ਨ ਦੂਜੇ ਦੇ ਵਿੱਚ ਤੇ ਹਰਸ਼ਵਰਧਨ ਦੇ ਵਿਚਕਾਰ ਯੁੱਧ ਹੋਇਆ ਸੀ ਨਰਮਦਾ ਨਦੀ ਦੇ ਕੰਢੇ, ਉਹਦੀ ਜਾਣਕਾਰੀ ਦਾ ਸਰੋਤ ਇਹੀ ਅਭਿਲੇਖ ਆ। ਓਕੇ। ਫਿਰ ਰਾਜੇ ਨੈਕਸਟ, ਰਵੀ ਕੀਰਤੀ ਕੌਣ ਸੀ? ਇੱਕ ਜੈਨੀ ਸੀ, ਬੋਧੀ ਭਿਕਸ਼ੂ ਸੀ, ਬ੍ਰਾਹਮਣ ਸੀ, ਕਸ਼ੱਤਰੀ ਸੀ। ਤਾਂ ਕੌਣ ਸੀ ਬਈ ਇਹ? ਨਹੀਂ ਬਾਈ, ਕਸ਼ੱਤਰੀ ਨਹੀਂ ਸੀ, ਇਹ ਇੱਕ ਜੈਨੀ ਸੀਗਾ। ਰਵੀ ਕੀਰਤੀ ਸੀ ਨਾ, ਇੱਕ ਜੈਨੀ ਸੀ, ਜੈਨ ਧਰਮ ਨੂੰ ਮੰਨਣ ਵਾਲਾ ਸੀ। ਰਵੀ ਕੀਰਤੀ ਕਿਸ ਵੰਸ਼ ਦੇ ਸ਼ਾਸਕ ਦੇ ਦਰਬਾਰੀ ਕਵੀ ਸੀ? ਹੁਣ ਆਪਾਂ ਨੂੰ ਇਹ ਤਾਂ ਪਤਾ ਬਈ ਉਹ ਪੁਲਕੇਸ਼ਨ ਦੂਜੇ ਦਾ ਦਰਬਾਰੀ ਕਵੀ ਸੀ। ਹੁਣ ਉਹਨਾਂ ਨੇ ਪੁੱਛ ਲਿਆ ਵੰਸ਼, ਠੀਕ ਆ ਨਾ? ਸ਼ਾਸਕ ਵੀ ਪੁੱਛ ਸਕਦੇ ਆ, ਰਵੀ ਕੀਰਤੀ ਪਹਿਲਾਂ ਆ ਜਾਊਗਾ ਤੇ ਉਹਦਾ ਵੰਸ਼ ਦੱਸਣਾ ਹੁਣ, ਪੱਲਵ, ਚੋਲ, ਚਾਲੁਕਿਆ, ਚੇਰ। ਤਾਂ ਇਥੋਂ ਕੁਐਸਚਨ ਇਹ ਵੀ ਕਲੀਅਰ ਹੁੰਦਾ ਰਾਜੇ ਕਿ ਜਿਹੜਾ ਪੁਲਕੇਸ਼ਨ ਪਹਿਲਾ ਸੀਗਾ ਉਹ ਕਿਹੜੇ ਵੰਸ਼ ਨਾਲ ਸੰਬੰਧਿਤ ਸੀ। ਦੋ ਕੁਐਸਚਨ ਕਲੀਅਰ ਹੋਣਗੇ, ਰਵੀ ਕੀਰਤੀ ਦਾ ਸੰਬੰਧ ਵੀ ਪੁੱਛਿਆ ਜਾਊ ਕਿਹੜੇ ਵੰਸ਼ ਨਾਲ ਆ, ਤੇ ਪੁਲਕੇਸ਼ਨ ਪਹਿਲੇ ਦਾ ਵੀ, ਚਾਲੁਕਿਆ ਦੋਨੇ। ਓਕੇ।
ਵਿਕਰਮਦਿੱਤਿਆ ਫੋਰ ਦਾ ਦਰਬਾਰੀ ਕਵੀ ਕੌਣ ਸੀ ਬਈ? ਬਿਲਹਨ, ਰਵੀ ਕੀਰਤੀ, ਹਰੀਸੇਨ ਜਾਂ ਕੋਈ ਨਹੀਂ? ਤੇ ਕੌਣ ਸੀ ਬਈ? ਬਿਲਹਨ ਸੀ ਬਈ। ਇਹ ਨਹੀਂ, ਇਹਨੇ ਬਿਲਹਨ ਨੇ ਰਚਨਾ ਕੀਤੀ ਸੀਗੀ ਵਿਕਰਮਦਿੱਤਿਆ ਚਰਿਤ ਬੁੱਕ ਦੀ। ਕਈ ਵਾਰੀ ਬੁੱਕ ਵੀ ਪੁੱਛ ਸਕਦੇ ਹੁੰਦੇ ਆ। ਵਿਕਰਮਾਦਿੱਤਿਆ ਚਰਿਤ ਇਹਨੇ ਰਚਨਾ ਕੀਤੀ ਸੀ। ਓਕੇ। ਚਾਲੁਕਿਆ ਸ਼ਾਸਕਾਂ ਨੇ ਆਪਣਾ ਸਾਮਰਾਜ ਕਿੱਥੇ ਸਥਾਪਿਤ ਕੀਤਾ? ਕਿੱਥੇ ਸਥਾਪਿਤ ਕੀਤਾ ਸੀ ਬਾਈ? ਮਾਲਵਾ 'ਚ, ਦੱਖਣ 'ਚ, ਗੁਜਰਾਤ, ਗੁਜਰਾਤ ਬਤ ਗੁਜਰਾਤ ਨਹੀਂ, ਗੁਜਰਾਤ ਵਿੱਚ, ਪਾਣੀਪਤ। ਕਿੱਥੇ ਸੀ ਬਾਈ? ਸਹੀ ਹੈ ਬਈ। ਕਿਸ ਸ਼ਾਸਕ ਨੂੰ ਅਜੰਤਾ ਗੁਫਾਵਾਂ ਵਿੱਚ ਫਾਰਸ ਦੇ ਰਾਜਦੂਤ ਦਾ ਸਵਾਗਤ ਕਰਦੇ ਦਿਖਾਇਆ ਗਿਆ? ਅਜੰਤਾ ਦੀਆਂ ਗੁਫਾਵਾਂ ਦੇ ਵਿੱਚ ਇੱਕ ਰਾਜੇ ਦੀ ਫੋਟੋ ਹੈ ਰਾਜੇ, ਜਿਹਦੇ ਵਿੱਚ ਉਹਨਾਂ ਨੂੰ ਫਾਰਸ ਫਾਰ ਫਾਰ ਈਰਾਨ ਦੇ ਜਿਹੜਾ ਦੂਤ ਰਾਜੇ, ਉਹਦਾ ਸਵਾਗਤ ਕਰਦੇ ਹੋਏ ਦਿਖਾਇਆ ਗਿਆ। ਤਾਂ ਕਿਹੜੇ ਜਿਹੜਾ ਹੈਗਾ ਸ਼ਾਸਕ ਨੂੰ ਦਿਖਾਇਆ ਗਿਆ? ਪੁਲਕੇਸ਼ਨ ਦੂਜੇ ਨੂੰ, ਪਹਿਲੇ ਨੂੰ ਜਾਂ ਕੀਰਤੀ ਵਰਮਨ ਨੂੰ ਜਾਂ ਜੈ ਸਿੰਘ ਨੂੰ? ਸਹੀ ਹੈ ਬਈ, ਪੁਲਕੇਸ਼ਨ ਦੂਜੇ ਨੂੰ। ਕੀਰਤੀ ਵਰਮਨ ਦੀ ਹੱਤਿਆ ਕਿਸ ਨੇ ਕੀਤੀ ਸੀ? ਕੀਰਤੀ ਵਰਮਨ, ਹੁਣ ਇੱਥੋਂ ਇਹ ਵੀ ਪਤਾ ਲੱਗੂ ਰਾਜੇ, ਕੀਰਤੀ ਵਰਮਨ ਜਿਹੜਾ ਉਹ ਲਾਸਟ ਸ਼ਾਸਕ ਸੀਗਾ ਕਿਹਦਾ? ਚਾਲੁਕਿਆ ਵੰਸ਼ ਦਾ। ਜੇ ਕੁਐਸਚਨ ਆ ਜੇ ਚਾਲੁਕਿਆ ਵੰਸ਼ ਦੇ ਲਾਸਟ ਸ਼ਾਸਕ ਦਾ ਨਾਮ ਦੱਸੋ, ਤਾਂ ਕੌਣ ਸੀ? ਕੀਰਤੀ ਵਰਮਨ। ਤੇ ਕੀਰਤੀ ਵਰਮਨ ਦੀ ਹੱਤਿਆ ਕਿਹਨੇ ਕੀਤੀ ਸੀ? ਸਿੰਘ ਵਰਮਨ, ਨਰਵਰਮਨ, ਦੰਤੀ ਵਰਮਨ, ਮਹਿੰਦਰ ਵਰਮਨ। ਦੰਤੀ ਦੁਰਗ ਬਈ। ਕਿਹਨੇ ਕੀਤੀ ਸੀ? ਹਾਂਜੀ ਰਾਜੇ, ਦੰਤੀ ਦੁਰਗ ਨੇ ਕੀਤੀ ਸੀ। ਕਦੋਂ ਕੀਤੀ ਸੀ? ਸੱਤ ਸੌ ਪੰਜਾਹ ਈਸਵੀ ਦੇ ਵਿੱਚ। ਤੇ ਫਿਰ ਕਿਹੜੇ ਵੰਸ਼ ਦੀ ਸਥਾਪਨਾ ਕੀਤੀ ਸੀ? ਪਾਲਾ ਵੰਸ਼ ਦੀ, ਰਾਸ਼ਟਰਕੂਟ ਵੰਸ਼ ਦੀ, ਪਾਂਡਿਆ ਵੰਸ਼ ਦੀ ਜਾਂ ਚੇਰ ਵੰਸ਼ ਦੀ? ਦੰਤੀ ਦੁਰਗ ਨੇ ਸੱਤ ਸੌ ਪੰਜਾਹ ਈਸਵੀ ਦੇ ਵਿੱਚ ਜਦੋਂ ਕੀਰਤੀ ਵਰਮਨ ਦੀ ਜਿਹੜੀ ਹੱਤਿਆ ਕੀਤੀ ਸੀਗੀ, ਤਾਂ ਉਸ ਤੋਂ ਬਾਅਦ ਕਿਹੜੇ ਵੰਸ਼ ਦੀ ਸਥਾਪਨਾ ਕੀਤੀ ਸੀ? ਹਾਂਜੀ ਰਾਜੇ, ਰਾਸ਼ਟਰਕੂਟ ਵੰਸ਼। ਤਾਂ ਇਹ ਸੀ ਬਾਈ ਆਪਣੇ ਚਾਲੁਕਿਆ ਵੰਸ਼ ਨਾਲ ਸੰਬੰਧਿਤ ਐਮਸੀਕਿਊ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਊਗਾ, ਕਿਉਂਕਿ ਇਹ ਕੁਐਸਚਨ ਚਾਹੇ ਉੱਨੀ ਹੀ ਸੀ, ਬਟ ਆਪਾਂ ਇੱਕ ਇੱਕ ਕੁਐਸਚਨ ਦੇ ਨਾਲ ਜਿੰਨੇ ਵੀ ਆਪਸ਼ਨ ਸੀਗੇ ਸਾਰਿਆਂ ਨੂੰ ਐਕਸਪਲੇਨ ਕਰਦੇ ਹੋਏ ਘੱਟੋ ਘੱਟ ਪੰਜ ਪੰਜ ਕੁਐਸਚਨ ਜਿਹੜੇ ਆਪਾਂ ਸੋਲਵ ਕੀਤੇ ਆ ਹਰੇਕ ਆਪਸ਼ਨ ਦੇ ਨਾਲ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਸਮਝ ਲੱਗਿਆ ਹੋਊਗਾ ਰਾਜੇ। ਜੇ ਕਲਾਸ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਬਈ, ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚ ਸਕੇ। ਤੇ ਸ਼ਾਮ ਨੂੰ ਰਾਜੇ ਆਪਣੀ ਚਾਰ ਵੀਹ ਤੇ ਕਲਾਸ ਆਊਗੀ, ਜਿਹਦੇ ਵਿੱਚ ਆਪਾਂ ਸੁਪਰੀਮ ਕੋਰਟ ਵਾਲਾ ਟੌਪਿਕ ਹੈ ਜਿਹੜਾ, ਉਹਨੂੰ ਸੋਲਵ ਕਰਾਂਗੇ, ਠੀਕ ਆ? ਤਾਂ ਸਾਰੇ ਜਣੇ ਲਾਈਵ ਕਲਾਸ 'ਚ ਜ਼ਰੂਰ ਆਇਓ। ਮਿਲਦੇ ਹਾਂ ਸ਼ਾਮ ਵਾਲੀ ਕਲਾਸ ਦੇ ਵਿੱਚ। Thank you.